ਜੇ ਤੁਸੀਂ ਪੀਆਰ ਕਰਨੀ ਹੈਗੀ ਹੈ, ਜਾਂ ਤੁਹਾਨੂੰ ਆਇਲਸ ਕਰਨੀ ਪੈਂਦੀ ਹੈ ਜਾਂ ਤੁਹਾਨੂੰ ਫ੍ਰੈਂਚ ਕਰਨੀ ਪੈਂਦੀ ਹੈ, ਬਟ ਦੋਨਾਂ ਦੇ ਜਿਹੜੇ ਬੈਂਡ ਸਕੋਰਸ ਹੈਗੇ ਆ, ਉਹ ਵੀ ਡਿਫਰੈਂਟ ਹੈ, ਡਿਪੈਂਡਿੰਗ ਅਪੋਨ ਤੁਹਾਡਾ ਜਿਹੜਾ ਵਰਕ ਪਰਮਿਟ ਹੈ ਕਿਸ ਚੀਜ਼ ਵਿੱਚ ਹੈਗਾ, ਰਾਈਟ ਜੀ। ਇਸ ਵੇਲੇ ਜਿਹੜਾ ਫੋਕਸ ਹੈ ਉਹ ਫ੍ਰੈਂਚ ਤੇ ਹੀ ਚੱਲ ਰਿਹਾ, ਕਿਉਂਕਿ ਗਵਰਨਮੈਂਟ ਮੰਗਦੀ ਹੈ ਕਿ ਫਰੈਂਕੋਫੋਨਸ ਜਿਹੜੇ ਹੈਗੇ ਉਹ ਜ਼ਿਆਦਾ ਹੋਣੇ ਚਾਹੀਦੇ ਹੈ। ਕੁੱਲ ਇਸ ਵੇਲੇ ਸਿਰਫ ਫ੍ਰੈਂਚ ਲੈਂਗੁਏਜ ਦੇ ਜਿਹੜੇ ਐਗਜ਼ਾਮਸ ਹੈ, ਉਹਨਾਂ ਦੇ ਹੀ ਡਰਾਅ ਨਿਕਲ ਰਹੇ ਹੈ। ਆਇਲਸ ਤੇ ਸੈਲਪਿਪ ਦੇ ਤਾਂ ਹਜੇ ਮੈਨੂੰ ਲੱਗਦਾ ਨਹੀਂ ਕੋਈ ਕੋਈ ਖਾਸ ਡਰਾਅ ਨਿਕਲਿਆ ਹੈਗਾ। ਪਰ ਜੋ ਚੀਜ਼ਾਂ ਅਸੀਂ ਤੁਹਾਨੂੰ ਦੱਸਦੇ ਹਾਂ, ਜੇ ਤੁਸੀਂ ਉਹਨਾਂ ਤੇ ਹੀ ਵਰਕ ਕਰ ਲਓ ਤਾਂ ਪੰਜ ਤੋਂ ਸੱਤ ਬੈਂਡ ਤੱਕ ਪਹੁੰਚਣ ਲੱਗੇ ਤੁਹਾਨੂੰ ਟਾਈਮ ਨਹੀਂ ਲੱਗਦਾ।
ਲੋਕਾਂ ਦੇ ਵਰਕ ਪਰਮਿਟ ਆਉਣ ਵਾਲੇ ਸਮੇਂ 'ਚ ਐਕਸਪਾਇਰ ਹੋਣੇ, ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ। ਤਾਂ ਹੁਣ ਆਇਲਸ ਤੇ ਫ੍ਰੈਂਚ ਕਿਵੇਂ ਮਾਧਿਅਮ ਬਣ ਸਕਦਾ, ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ ਤੇ ਸੰਪਰਕ ਜੇ ਉਹਨਾਂ ਨੇ ਕਰਨਾ ਤਾਂ ਉਹ ਕਿਸ ਢੰਗ ਦੇ ਨਾਲ ਕਰ ਸਕਦੇ? ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ, ਤੁਹਾਡਾ ਸਟੇਟਸ ਮੇਨਟੇਨ ਕਰਨਾ, ਪਰਮਾਨੈਂਟ ਰੈਜ਼ੀਡੈਂਸੀ ਲੈਣੀ ਹਰ ਇੱਕ ਦਾ ਸੁਪਨਾ ਹੁੰਦਾ ਗਾ, ਪਰ ਇਹਦੇ ਰਾਹ ਕਾਫੀ ਨੇ, ਉਹ ਸਹਾਈ ਕਿਵੇਂ ਹੋ ਸਕਦੇ ਨੇ? ਲਰਨ ਐਂਡ ਗਰੋ ਅਕੈਡਮੀ ਦੇ ਵਿੱਚ ਅਸੀਂ ਪਹੁੰਚੇ ਹੋਏ ਐਬਸਫੋਰਡ, ਅਮਨ ਜੀ ਸਾਡੇ ਨਾਲ ਨੇ, ਉਹ ਜਾਣਕਾਰੀ ਆਪਾਂ ਨੂੰ ਮੁਹੱਈਆ ਕਰਵਾਉਣਗੇ। ਅਮਨ ਜੀ, ਸਵਾਗਤ ਹੈ। ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜਾ ਆਇਲਸ ਤੇ ਫ੍ਰੈਂਚ ਹੈ, ਇਹ ਕਿੱਦਾਂ ਇੱਥੇ ਪਰਮਾਨੈਂਟ ਰੈਜ਼ੀਡੈਂਸੀ ਦਾ ਪਾਥਵੇ ਬਣ ਸਕਦਾ ਹੈ, ਕੀ ਇਹਦੇ 'ਚ ਸਾਰਾ ਕੁਝ ਹੁੰਦਾ ਜੀ?
ਹਾਂਜੀ, ਬਿਲਕੁਲ ਜੀ। ਸੋ ਆਇਲਸ ਤੇ ਫ੍ਰੈਂਚ ਜਿਹੜੇ ਹੈਗੇ ਆ, ਦੋਨੋਂ ਹੀ ਇੱਕ ਇਕੁਅਲੀ ਇੰਪੋਰਟੈਂਸ ਰੱਖਦੇ ਆ ਇਮੀਗ੍ਰੇਸ਼ਨ ਵਿੱਚ। ਜੇ ਤੁਸੀਂ ਪੀਆਰ ਕਰਨੀ ਹੈਗੀ ਹੈ, ਜਾਂ ਤੁਹਾਨੂੰ ਆਇਲਸ ਕਰਨੀ ਪੈਂਦੀ ਹੈ ਜਾਂ ਤੁਹਾਨੂੰ ਫ੍ਰੈਂਚ ਕਰਨੀ ਪੈਂਦੀ ਹੈ, ਬਟ ਦੋਨਾਂ ਦੇ ਜਿਹੜੇ ਬੈਂਡ ਸਕੋਰਸ ਹੈਗੇ ਆ, ਉਹ ਵੀ ਡਿਫਰੈਂਟ ਹੈ, ਡਿਪੈਂਡਿੰਗ ਅਪੋਨ ਤੁਹਾਡਾ ਜਿਹੜਾ ਵਰਕ ਪਰਮਿਟ ਹੈ ਕਿਸ ਚੀਜ਼ ਵਿੱਚ ਹੈਗਾ, ਰਾਈਟ। ਸੋ ਨੌਕ ਏ ਹੈ, ਨੌਕ ਬੀ ਹੈ ਜਾਂ ਨੌਕ ਸੀ ਹੈ। ਸੋ ਹਾਂਜੀ, ਦੋਨੋਂ ਹੀ ਬਹੁਤ ਇੰਪੋਰਟੈਂਟ ਹੈ, ਬਟ ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਆਇਲਸ ਕਰਨੀ ਹੈ ਕਿ ਫ੍ਰੈਂਚ ਕਰਨੀ ਹੈ। ਹਾਂਜੀ।
ਤੇ ਗਵਰਨਮੈਂਟ ਦਾ ਫੋਕਸ ਹੈ ਫ੍ਰੈਂਚ ਤੇ ਇਮੀਗ੍ਰੇਸ਼ਨ ਡਿਪਾਰਟਮੈਂਟ ਦਾ ਇਸ ਸਮੇਂ?
ਅ, ਬਿਲਕੁਲ ਅਰਸ਼ ਜੀ, ਇਸ ਵੇਲੇ ਜਿਹੜਾ ਫੋਕਸ ਹੈ ਉਹ ਫ੍ਰੈਂਚ ਤੇ ਹੀ ਚੱਲ ਰਿਹਾ, ਕਿਉਂਕਿ ਗਵਰਨਮੈਂਟ ਮੰਗਦੀ ਹੈ ਕਿ ਫਰੈਂਕੋਫੋਨਸ ਜਿਹੜੇ ਹੈਗੇ ਉਹ ਜ਼ਿਆਦਾ ਹੋਣੇ ਚਾਹੀਦੇ ਹੈ। ਫ੍ਰੈਂਚ ਜਿਹੜੇ ਲੈਂਗੁਏਜ ਬੋਲਣ ਵਾਲੇ ਹੈ, ਉਹਨਾਂ ਦੀ ਤਾਦਾਦ ਹਰ ਸ਼ਹਿਰ ਵਿੱਚ, ਹਰ ਸਿਟੀ ਵਿੱਚ ਇਕੁਅਲੀ ਹੋਣੀ ਚਾਹੀਦੀ ਹੈ। ਇਸ ਲਈ ਇਹਨਾਂ ਨੇ ਹੁਣ ਟੀ ਸੀ ਐਫ ਤੇ ਟੀ ਈ ਐਫ ਐਗਜ਼ਾਮਸ ਕੱਢੇ ਆ ਫ੍ਰੈਂਚ ਦੇ। ਫ੍ਰੈਂਚ ਦੇ ਜਿਹੜੇ ਸਕੋਰਸ ਹੈ ਉਹ ਵੀ ਬਹੁਤ ਲੋ ਜਾ ਰਹੇ ਹੈ ਐਜ਼ ਕੰਪੇਅਰ ਟੂ ਆਇਲਸ। ਮੈਨੂੰ ਲੱਗਦਾ ਲਾਸਟ ਵਾਲਾ ਜਿਹੜਾ ਸਕੋਰ ਗਿਆ, ਉਹ ਗਿਆ ਤਿੰਨ ਸੌ ਪਚੱਤਰ ਸਕੋਰਸ, ਕੁਛ ਵੀ ਨਹੀਂ ਹੈਗਾ ਜੇ ਆਪਾਂ ਕੰਪੇਅਰ ਕਰੀਏ ਆਇਲਸ ਨਾਲ। ਪੰਜ ਛੇ ਸੌ ਤੱਕ ਕ੍ਰਾਸ ਕੀਤਾ ਹੋਇਆ ਆਇਲਸ ਦਾ ਸਕੋਰਸ, ਰਾਈਟ। ਸੋ ਫਰੈਂਕੋਫੋਨਸ ਜਾਂ ਫ੍ਰੈਂਚ ਲੈਂਗੁਏਜ ਤਾਂ ਬਹੁਤ ਹੈਲਪਫੁਲ ਹੈਗੀ ਆ।
ਇਹਦੇ ਫਿਰ ਡਰਾਅ ਇਹ ਅਲੱਗ ਕੱਢ ਰਹੇ ਆ ਜੀ ਹੁਣ?
ਹਾਂਜੀ, ਬਿਲਕੁਲ। ਇਸ ਵੇਲੇ ਸਿਰਫ ਫ੍ਰੈਂਚ ਲੈਂਗੁਏਜ ਦੇ ਜਿਹੜੇ ਐਗਜ਼ਾਮਸ ਹੈ, ਉਹਨਾਂ ਦੇ ਹੀ ਡਰਾਅ ਨਿਕਲ ਰਹੇ ਹੈ। ਆਇਲਸ ਤੇ ਸੈਲਪਿਪ ਦੇ ਤਾਂ ਹਜੇ ਮੈਨੂੰ ਲੱਗਦਾ ਨਹੀਂ ਕੋਈ ਕੋਈ ਖਾਸ ਡਰਾਅ ਨਿਕਲਿਆ ਹੈਗਾ। ਯਾ।
ਤੇ ਜਦੋਂ ਫ੍ਰੈਂਚ ਸਿੱਖਣ ਦੀ ਗੱਲ ਆਉਂਦੀ ਆ, ਤਾਂ ਜਦੋਂ ਸਾਡੀ ਕਮਿਊਨਿਟੀ ਦੀ ਗੱਲ ਕਰਦੇ ਆ, ਸਾਡੇ ਯੰਗਸਟਰਸ ਦੀ ਗੱਲ ਕਰਦੇ ਆ, ਉਹ ਕੰਨੀ ਕਤਰਾਉਂਦੇ ਆ। ਬੇਸ਼ੱਕ ਕੈਨੇਡਾ ਦੀ ਸੈਕੰਡ ਅਫੀਸ਼ੀਅਲ ਲੈਂਗੁਏਜ ਆ, ਇਹਦੇ ਬਾਵਜੂਦ ਇਹ ਡਰ ਕਿਉਂ ਆ ਤੇ ਨਿਕਲ ਕਿਵੇਂ ਸਕਦਾ?
ਬਿਲਕੁਲ ਜੀ, ਨਵਾਂ ਕੁਝ ਵੀ ਸਿੱਖਣਾ ਹੋਵੇ ਡਰ ਤਾਂ ਹਰ ਇੱਕ ਨੂੰ ਹੀ ਰਹਿੰਦਾ। ਸਾਨੂੰ ਵੀ ਡਰ ਲੱਗਦਾ ਕਿ ਕੋਈ ਨਵੀਂ ਚੀਜ਼ ਅਸੀਂ ਇੰਪਲੀਮੈਂਟ ਕਰਨੀ ਹੈ ਤੇ ਪਤਾ ਨਹੀਂ ਸਕਸੈਸਫੁਲ ਹੋਵਾਂਗੇ, ਨਹੀਂ ਹੋਵਾਂਗੇ। ਬਾਕੀ ਲੈਂਗੁਏਜ ਦੀ ਅਰਸ਼ ਇਹ ਹੋ ਜਾਂਦੀ ਹੈ ਕਿ ਲੈਂਗੁਏਜ ਸਿੱਖਣ ਵਾਸਤੇ ਤੁਹਾਨੂੰ ਟਾਈਮ ਵੀ ਚਾਹੀਦਾ, ਲੈਂਗੁਏਜ ਨਵੀਂ ਲੈਂਗੁਏਜ ਸਿੱਖਣ ਵਾਸਤੇ ਤੁਹਾਨੂੰ ਓਨਾ ਕੁ ਫੋਕਸ ਵੀ ਚਾਹੀਦਾ। ਪਰ ਤਾਂ ਸਾਨੂੰ ਪਤਾ ਹੈ, ਬੀਇੰਗ ਔਨ ਵਰਕ ਪਰਮਿਟਸ ਜਾਂ ਇੰਟਰਨੈਸ਼ਨਲ ਸਟੂਡੈਂਟਸ ਲਾ ਲਓ, ਸਾਡੇ ਕੋਲ ਨਾ ਇੰਨਾ ਵਕਤ ਹੈ, ਨਾ ਅਸੀਂ ਇੰਨੇ ਫੋਕਸਡ ਹਾਂ ਕਿ ਅਸੀਂ ਕਿਸੇ ਨਵੀਂ ਚੀਜ਼ ਨੂੰ ਟਰਾਈ ਕਰਕੇ ਉਹਦੇ 'ਤੇ ਚਾਰ ਪੰਜ ਮਹੀਨੇ ਲਾ ਸਕੀਏ। ਸੋ ਇਹੀ ਇੱਕ ਡਰ ਹੈ ਕਿ ਜੇ ਅਸੀਂ ਸਟਾਰਟ ਕਰਾਂਗੇ ਫਰੈਂਚ ਲੈਂਗੁਏਜ, ਉਹਨੂੰ ਲੰਬਾ ਸਮਾਂ ਸਿੱਖਣਾ ਪੈਣਾ, ਇੱਕ ਤਾਂ ਲੋਕਾਂ ਨੂੰ ਲੱਗਦਾ, ਅਤੇ ਇੱਕ ਸਾਡੇ ਤੋਂ ਸਿੱਖੀ ਨਹੀਂ ਜਾਣੀ, ਕਿਉਂ ਇੱਕ ਨਵੀਂ ਚੀਜ਼, ਇੱਕ ਹਊਆ ਬਣੀ ਹੋਈ ਹੈ ਇਹ ਆਪਣੀ ਕਮਿਊਨਿਟੀ ਵਿੱਚ ਤਾਂ ਖਾਸ ਕਰੀ।
ਤੇ ਇੱਕ ਕਈ ਵਾਰ ਇਹ ਹੁੰਦਾ ਕਿ ਇੱਕ ਬੈਰੀਅਰ ਬਣਾ ਲੈਂਦਾ ਵਿਅਕਤੀ ਵੀ ਮੇਥੋਂ ਆਇਲਸ ਇਸ ਤੋਂ ਜ਼ਿਆਦਾ ਬੈਂਡ ਮੇਰੇ ਨਹੀਂ ਆਉਣੇ, ਫਰੈਂਚ ਮੈਂ ਨਹੀਂ ਕਰ ਸਕਦਾ, ਜਾਂ ਉਹਨੂੰ ਰਸਤਾ ਨਹੀਂ ਮਿਲਦਾ ਕਿ ਕਿੱਥੋਂ ਇਹ ਸਟਾਰਟ ਕਰਨਾ, ਕਿਵੇਂ। ਤਾਂ ਤੁਹਾਡੀ ਅਕੈਡਮੀ ਇਹਦੇ 'ਚ ਕਿੱਦਾਂ ਸਹਾਈ ਹੋ ਸਕਦੀ, ਤੁਸੀਂ ਕਿੱਦਾਂ ਸਟੂਡੈਂਟ ਨੂੰ ਜਿਹੜਾ ਤਿਆਰ ਕਰਦੇ ਹੋ?
ਬਿਲਕੁਲ ਜੀ, ਸਾਡੇ ਕੋਲ ਬਹੁਤ ਚੈਲੰਜਿੰਗ ਟਾਸਕ ਚੈਲੰਜਿੰਗ ਟਾਸਕ ਲੈ ਕੇ ਆਉਂਦੇ ਆ ਲੋਕੀ ਕਿ ਮੈਂ ਪੰਜ ਵਾਰੀ ਪੇਪਰ ਦਿੱਤਾ ਆਇਲਸ ਦਾ ਅਤੇ ਮੈਂ ਤਾਂ ਬਸ ਚਾਰ, ਸਾਢੇ ਚਾਰ, ਪੰਜ ਤੱਕ ਹੀ ਸਟਕ ਹੈਗਾ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੀਆਂ ਟਿਪਸ ਐਂਡ ਸਟ੍ਰੈਟਜੀਜ਼ 'ਤੇ ਅਸੀਂ ਜ਼ਿਆਦਾ ਫੋਕਸ ਕਰਦੇ ਹਾਂ। ਸਾਨੂੰ ਮਟੀਰੀਅਲ ਦਾ ਨਹੀਂ ਹੁੰਦਾ, ਉਹ ਗੂਗਲ 'ਤੇ ਬਹੁਤ ਕੁਛ ਪਿਆ ਹੋਇਆ, ਪਰ ਜੋ ਚੀਜ਼ਾਂ ਅਸੀਂ ਤੁਹਾਨੂੰ ਦੱਸਦੇ ਹਾਂ, ਜੇ ਤੁਸੀਂ ਉਹਨਾਂ 'ਤੇ ਹੀ ਵਰਕ ਕਰ ਲਓ ਤਾਂ ਪੰਜ ਤੋਂ ਸੱਤ ਬੈਂਡ ਤੱਕ ਪਹੁੰਚਣ ਲੱਗੇ ਤੁਹਾਨੂੰ ਟਾਈਮ ਨਹੀਂ ਲੱਗਦਾ। ਸੋ ਸਾਡੀ ਅਕੈਡਮੀ ਵਿੱਚ ਅਸੀਂ ਸਪੈਸੀਫਿਕਲੀ ਟਿਪਸ ਅਤੇ ਸਟ੍ਰੈਟਜੀਜ਼ ਵਿੱਚ ਹੀ ਜ਼ਿਆਦਾ ਜ਼ੋਰ ਲਾਉਂਦੇ ਹਾਂ ਕਿ ਸਟੂਡੈਂਟ ਉਸ ਚੀਜ਼ ਨੂੰ ਹੀ ਸਟਕ ਰਵੇ ਅਤੇ ਉਸ ਚੀਜ਼ ਤੋਂ ਹੀ ਪ੍ਰੈਕਟਿਸ ਕਰੇ। ਡੈਫੀਨੇਟਲੀ ਰਿਜ਼ਲਟਸ ਆਉਂਦੇ ਆ, ਬਹੁਤ ਸੋਹਣੇ ਆਉਂਦੇ ਆ ਨਾਲੇ।
ਸੋ ਹੁਣ ਡਰਾਅ ਨਿਕਲ ਰਹੇ ਨੇ, ਬਹੁਤ ਸਾਰੇ ਲੋਕਾਂ ਦੇ ਵਰਕ ਪਰਮਿਟ ਆਉਣ ਵਾਲੇ ਸਮੇਂ 'ਚ ਐਕਸਪਾਇਰ ਹੋਣੇ, ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ। ਤਾਂ ਹੁਣ ਆਇਲਸ ਤੇ ਫਰੈਂਚ ਕਿਵੇਂ ਮਾਧਿਅਮ ਬਣ ਸਕਦਾ, ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ ਤੇ ਸੰਪਰਕ ਜੇ ਉਹਨਾਂ ਨੇ ਕਰਨਾ ਤਾਂ ਉਹ ਕਿਸ ਢੰਗ ਦੇ ਨਾਲ ਕਰ ਸਕਦੇ?
ਬਿਲਕੁਲ ਜੀ, ਅਸੀਂ ਔਨਲਾਈਨ ਕਲਾਸਿਸ ਵੀ ਪ੍ਰੋਵਾਈਡ ਕਰਦੇ ਹਾਂ। ਫਰੈਂਚ ਕਲਾਸਿਸ ਵੀ ਸਾਡੇ ਕੋਲ ਔਨਲਾਈਨ ਹੁੰਦੀਆਂ, ਸੋ ਤੁਸੀਂ ਘਰੇ ਬੈਠ ਕੇ ਆਪਣੇ ਵਰਕ ਪਲੇਸ 'ਤੇ ਕਿਤੇ ਵੀ ਆਪਣੀਆਂ ਫਰੈਂਚ ਕਲਾਸਿਸ ਵੀ ਸਟਾਰਟ ਕਰ ਸਕਦੇ ਹੋ, ਵਿਦ ਤੁਸੀਂ ਆਇਲਸ ਕਲਾਸਿਸ ਵੀ ਸਟਾਰਟ ਕਰ ਸਕਦੇ ਹੋ। ਜੇ ਤੁਸੀਂ ਸਾਨੂੰ ਕੰਟੈਕਟ ਕਰਨਾ ਚਾਹੁੰਦੇ ਹੋ, ਤੁਸੀਂ six zero four three zero zero five nine eight eight 'ਤੇ ਕੰਟੈਕਟ ਕਰ ਸਕਦੇ ਹੋ। ਪਲੱਸ ਸਾਡਾ ਹੈੱਡ ਆਫਿਸ ਐਬਟਸਫੋਰਡ ਹੈਗਾ, ਤੁਸੀਂ ਔਬਨ ਸਟਰੀਟ ਦੋ ਛੇ ਚਾਰ ਛੇ 'ਤੇ ਆ ਕੇ ਸਾਨੂੰ ਮਿਲ ਵੀ ਸਕਦੇ ਹੋ।
ਬਹੁਤ ਬਹੁਤ ਧੰਨਵਾਦ।
Thank you so much.
ਸੋ ਵਾਕਈ ਜਦੋਂ ਇਮੀਗ੍ਰੇਸ਼ਨ ਸਟੇਟਸ ਦੀ ਗੱਲ ਆਉਂਦੀ ਹੈ ਤਾਂ ਗਵਰਨਮੈਂਟ ਆਫ ਕੈਨੇਡਾ ਇਸ ਸਮੇਂ ਫਰੈਂਚ ਲੈਂਗੁਏਜ ਤੇ ਫੋਕਸ ਕਰ ਰਹੀ ਹੈ, ਡਰਾਅ ਅਲੱਗ ਤੋਂ ਨਿਕਲ ਰਹੇ ਆ ਤੇ ਜਦੋਂ ਵਿਅਕਤੀ ਦੀ ਗੱਲ ਕਰਦੇ ਹਾਂ, ਉਹ ਕੁਝ ਵੀ ਸਿੱਖ ਸਕਦਾ, ਪਰ ਸਹੀ ਰਸਤਾ ਜਿਹੜਾ ਜ਼ਰੂਰੀ ਹੁੰਦਾ। ਸੋ ਲਰਨ ਐਂਡ ਗਰੋ ਅਕੈਡਮੀ ਤੁਹਾਨੂੰ ਉਹ ਸਹੀ ਰਸਤਾ ਦਿਖਾ ਸਕਦੀ ਹੈ, ਕਿਉਂਕਿ ਮਟੀਰੀਅਲ ਤੋਂ ਹਟ ਕੇ ਕਿਸੇ ਲੈਂਗੁਏਜ ਨੂੰ ਕਿਸ ਢੰਗ ਦੇ ਨਾਲ ਸਿੱਖਣਾ, ਉਹ ਰਸਤਾ ਤੁਹਾਨੂੰ ਇਹ ਪ੍ਰੋਵਾਈਡ ਕਰਾਉਂਦੇ ਨੇ, ਜਿਹੜਾ ਕਿ ਤੁਹਾਡਾ ਇੱਥੇ ਪਰਮਾਨੈਂਟ ਰੈਜ਼ੀਡੈਂਸੀ ਦੇ ਲਈ ਬਹੁਤ ਸਹਾਈ ਸਿੱਧ ਹੋ ਸਕਦਾ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel punjabi, ਐਬਸਫੋਰਡ।